ਇਹ ਸਰਦੀ ਸ਼ੁਰੂ ਹੁੰਦਿਆਂ ਹੀ ਤੁਸੀਂ ਬਦਲ ਲਓ ਰਸੋਈ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਤੇ ਤੁਹਾਡੇ ਬੱਚੇ ਤੇ ਬਜ਼ੁਰਗ ਕਦੀ ਨਹੀਂ ਹੋਣਗੇ ਬਿਮਾਰ ਤੇ ਨਾ ਲੱਗੂਗਾ ਜੀ ਖੰਘ ਜ਼ੁਕਾਮ। ਕਿਹੜੀਆਂ-ਕਿਹੜੀਆਂ ਚੀਜ਼ਾਂ ਵਾ ਤੇ ਕੀ ਆਪਾਂ ਚੇਂਜ ਕਰਨਾ ਰਸੋਈ ਦੇ ਵਿੱਚੋਂ, ਇਹ ਸਾਰਾ ਅੱਗੇ ਵੀਡੀਓ 'ਚ ਦੇਖੋ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ। ਤੇ ਜਿਵੇਂ ਤੁਹਾਡੇ ਬੱਚੇ ਵੀ ਜੇਕਰ ਸਰਦੀਆਂ ਦੇ ਵਿੱਚ ਖੰਘ ਜ਼ੁਕਾਮ ਤੋਂ ਪਰੇਸ਼ਾਨ ਰਹਿੰਦੇ ਆ, ਹਰ ਵਾਰੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆਉਂਦੀ ਹੈ ਖੰਘ ਜ਼ੁਕਾਮ ਦੀ, ਚਾਹੇ ਤੁਹਾਡੇ ਬਜ਼ੁਰਗ ਜਿਹੜੇ ਘਰੇ ਨੇ ਉਹਨਾਂ ਨੂੰ ਵਾਈ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਦਰਦਾਂ ਦੀ ਪ੍ਰੋਬਲਮ ਹੁੰਦੀ ਆ, ਤੇ ਤੁਸੀਂ ਜਦੋਂ ਸਰਦੀ ਸ਼ੁਰੂ ਹੁੰਦੀ ਹੈ ਨਾ, ਸਰਦੀ ਸ਼ੁਰੂ ਹੁੰਦੀ ਹੈ, ਜਿਵੇਂ ਆਪਾਂ ਕੱਪੜੇ ਚੇਂਜ ਕਰਦੇ ਆ ਨਾ, ਜਿਵੇਂ ਖਾਣ ਪੀਣ ਦੀਆਂ ਚੀਜ਼ਾਂ ਚੇਂਜ ਕਰਦੇ ਆ, ਇਸੇ ਤਰ੍ਹਾਂ ਆਪਾਂ ਰਸੋਈ ਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਚੇਂਜ ਕਰਨੀਆਂ ਹੁੰਦੀਆਂ। ਕਈ ਲੋਕ ਉਹ ਚੇਂਜ ਹੀ ਨਹੀਂ ਕਰਦੇ, ਤਾਂ ਹੀ ਉਹ ਜਿਹੜੀਆਂ ਬਿਮਾਰੀਆਂ ਵਾ ਉਹਨਾਂ ਦੇ ਸਰੀਰ ਨੂੰ ਲੱਗਦੀਆਂ ਨੇ। ਕਿਹੜੀਆਂ ਚੀਜ਼ਾਂ ਆਪਾਂ ਨੂੰ ਚੇਂਜ ਕਰਨੀਆਂ ਚਾਹੀਦੀਆਂ, ਇਹ ਆਪਾਂ ਚੈਨਲ ਤੇ ਦੱਸਦੇ ਰਹਿੰਦੇ ਆ। ਤੇ ਅੱਜ ਵਾਲੀ ਵੀਡੀਓ ਜਿਹੜੀ ਲੈ ਕੇ ਆਏ ਆਪਾਂ, ਇਹਦੇ ਵਿੱਚ ਆਪਾਂ ਦੱਸਾਂਗੇ ਕਿ ਆਪਣਾ ਸਬਜ਼ੀ ਦਾ ਜਿਹੜਾ ਗਰਮ ਮਸਾਲਾ ਵਾ, ਸਰਦੀਆਂ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਤਿਆਰ ਕਰਨਾ, ਉਹਦੇ ਵਿੱਚ ਕੀ ਕੀ ਹੋਰ ਐਡ ਕਰਨਾ। ਜ਼ਿਆਦਾਤਰ ਲੋਕ ਕੀ ਕਰਦੇ ਆ, ਬਾਜ਼ਾਰੋਂ ਲੈ ਕੇ ਆਉਂਦੇ ਆ ਮਿਕਸ ਕੀਤਾ ਹੋਇਆ ਮਸਾਲਾ ਤੇ ਬਸ ਜੀ ਕਹਿ ਦਿੰਦੇ ਅਸੀਂ ਘਰੇ ਤਿਆਰ ਕਰਦੇ ਆ। ਉਹ ਸਾਬਤ ਦੇ ਵਿੱਚ ਸਿਰਫ ਤੁਹਾਨੂੰ ਧਨੀਆ ਧਨੀਆ ਜ਼ਿਆਦਾ ਦਿਸੂਗਾ, ਕੋਈ ਕੋਈ ਕਿਤੇ ਮਸਾਲਾ ਕੁਛ ਦਿਸੂਗਾ। ਕੋਈ ਦੁਕਾਨਦਾਰ ਆ ਜਿਹੜਾ ਪੂਰਾ ਪਰਫੈਕਟ ਜਿਹੜਾ ਮਸਾਲਾ ਤੁਹਾਨੂੰ ਦਊਗਾ, ਅਦਰਵਾਈਜ਼ ਜਿਹੜੀਆਂ ਸਸਤੀਆਂ ਚੀਜ਼ਾਂ ਹੁੰਦੀਆਂ ਉਹ ਜ਼ਿਆਦੀਆਂ ਵਿੱਚ ਪਾ ਦਿੰਦੇ ਆ ਤੇ ਬਸ ਉਹ ਕਹਿ ਦਿੰਦੇ ਜੀ ਇਹ ਗਰਮ ਮਸਾਲਾ ਤਿਆਰ ਹੋ ਗਿਆ। ਉਹ ਗਰਮੀ ਸਰਦੀ ਇੱਕੋ ਹੀ ਮਸਾਲਾ ਰੱਖਦੇ ਨੇ ਬਸ। ਤੁਸੀਂ ਜਦੋਂ ਇਹ ਮਸਾਲਾ ਘਰੇ ਤਿਆਰ ਕਰੋਗੇ ਨਾ, ਜਿਹੜੀ ਜਿਹੜੀ ਚੀਜ਼ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ ਉਹਦੇ ਅਕੋਰਡਿੰਗ ਤਿਆਰ ਕਰੋਗੇ, ਤੁਸੀਂ ਦੇਖਿਓ ਕਿ ਤੁਹਾਡੇ ਸਬਜ਼ੀ ਦਾ ਜਿਹੜਾ ਟੇਸਟ ਵੀ ਵਧੀਆ ਆਊਗਾ ਤੇ ਜਿਹੜੀਆਂ ਨਿੱਕੀਆਂ ਮੋਟੀਆਂ ਤੁਹਾਨੂੰ ਬਿਮਾਰੀਆਂ ਲੱਗਦੀਆਂ, ਚਾਹੇ ਕੋਈ ਸਬਜ਼ੀ ਖਾ ਕੇ ਤੁਹਾਨੂੰ ਬੈ ਹੋ ਜਾਂਦੀ ਹੈ, ਤੇ ਉਹ ਕਦੇ ਨਹੀਂ ਹੋਊਗੀ, ਕਿਉਂਕਿ ਇਹਦੇ ਵਿੱਚ ਆਪਾਂ ਕੁਝ ਮਸਾਲੇ ਜਿਹੜੇ ਐਡ ਕਰ ਰਹੇ ਹਾਂ ਸਰਦੀਆਂ ਵਾਸਤੇ ਹੁਣ ਸਪੈਸ਼ਲ। ਜਿਵੇਂ ਗਰਮੀਆਂ ਦੇ ਵਿੱਚ ਆਪਾਂ ਗਰਮ ਮਸਾਲਾ ਜਿਹੜਾ ਤਿਆਰ ਕਰਦੇ ਹਾਂ, ਉਹਦੇ ਵਿੱਚ ਵੱਖਰੀ ਚੀਜ਼ ਪੈਂਦੀ ਹੈ, ਜਿਹੜੇ ਸਰਦੀ ਦੇ ਵਿੱਚ ਆ। ਇੱਕ ਇਹਦੀ ਜਿਹੜੀ ਕੁਆਂਟਿਟੀ ਆ ਉਹਦਾ ਵੀ ਬੜਾ ਹਿਸਾਬ ਰੱਖਣਾ ਪੈਂਦਾ ਵਾ ਵੀ ਸਰਦੀ ਦੇ ਵਿੱਚ ਕਿਹੜੀ ਚੀਜ਼ ਵੱਧ ਪਾਉਣੀ ਆ, ਕਿਹੜੀ ਚੀਜ਼ ਘੱਟ ਪਾਉਣੀ ਆ। ਸੋ ਆਪਾਂ ਗਰਮੀ ਵਾਲਾ ਮਸਾਲਾ ਵੀ ਤਿਆਰ ਕਰਕੇ ਪਹਿਲਾਂ ਵੀਡੀਓ ਚੈਨਲ ਤੇ ਪਾਈ ਆ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਵਾ ਤੇ ਬਹੁਤ ਭੈਣ ਭਰਾ ਜਿਹੜਾ ਮਸਾਲਾ ਮੰਗਵਾਉਂਦੇ ਵੀ ਸਾਡੇ ਕੋਲ। ਜਿਵੇਂ ਤੁਸੀਂ ਵੀ ਸਾਡੇ ਕੋਲ ਕੋਈ ਮਸਾਲਾ, ਅਚਾਰ, ਪਾਪੜ, ਵੜੀਆਂ, ਕਿਸੇ ਵੀ ਕਿਸਮ ਦੀ ਪੰਜੀਰੀ ਮੰਗਵਾਉਣੀ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਆਓ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਹੁਣ ਸਰਦੀਆਂ ਵਾਲੇ ਮਸਾਲੇ ਦੇ ਵਿੱਚ ਕਿਹੜੇ-ਕਿਹੜੇ ਮਸਾਲੇ ਪਾ ਰਹੇ ਹਾਂ ਤੇ ਕਿੰਨੀ ਕਿੰਨੀ ਉਹਨਾਂ ਦੀ ਕੁਆਂਟਿਟੀ ਆ। ਤੁਸੀਂ ਇਹ ਕਾਪੀ ਪੈਨ ਲੈ ਕੇ ਬੈਠ ਜਾਓ ਤੇ ਲਿਖ ਲਓ। ਦੁਬਾਰਾ ਤੁਸੀਂ ਨਾ ਮੈਸੇਜ ਕਰਿਓ ਤੇ ਨਾ ਹੀ ਇਸ ਬਾਰੇ ਫੋਨ ਕਰਿਓ ਕਿ ਪਲੀਜ਼ ਸਾਨੂੰ ਜਿਹੜਾ ਇਹ ਤੁਸੀਂ ਮਸਾਲੇ ਲਿਖਾ ਦਿਓ, ਕਿਉਂਕਿ ਬਹੁਤ ਇਹੋ ਜਿਹੇ ਆਉਂਦੇ ਨੇ ਭੈਣ ਭਰਾ। ਮੈਂ ਰਿਕੁਐਸਟ ਹੀ ਕਰਦੀ ਹਾਂ, ਸ਼ਾਰਟ ਵੀਡੀਓ ਵੇਖ ਕੇ ਫੋਨ ਨਾ ਕਰਿਆ ਕਰੋ, ਲੌਂਗ ਵੀਡੀਓ ਵੇਖਿਆ ਕਰੋ, ਉਹਦੇ ਵਿੱਚ ਆਪਾਂ ਕੱਲੀ ਕੱਲੀ ਚੀਜ਼ ਜਿਹੜੀ ਦੱਸੀ ਹੁੰਦੀ ਹੈ। ਦੇਖੋ, ਪਹਿਲਾਂ ਤੇ ਇਹ ਆਪਾਂ ਟਾਈਮ ਕੱਢ ਰਹੇ ਹਾਂ ਤੁਹਾਡੇ ਵਾਸਤੇ ਵੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ, ਉਹਦੀ ਕੁਆਂਟਿਟੀ ਦੱਸ ਰਹੇ ਹਾਂ, ਉਹ ਤੁਹਾਨੂੰ ਲਿਖਾ ਰਹੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਫੋਨ ਕਰੋ ਤਾਂ ਫਿਰ ਤੁਸੀਂ ਕਹੋ ਵੀ ਉਹੀ ਚੀਜ਼ਾਂ ਲਿਖਾਓ।
ਸੋ ਮਾਫ ਕਰਿਓ ਮੈਨੂੰ ਕਿ ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ। ਤੁਸੀਂ ਦੁਬਾਰਾ, ਆਪਾਂ ਬਾਰ-ਬਾਰ ਤੁਹਾਨੂੰ ਕਹਿੰਦੇ ਆ ਵੀ ਰਿਪੀਟ ਤੇ ਵੀਡੀਓ ਸੁਣ ਲਿਆ ਕਰੋ, ਜਿਹੜੀ ਚੀਜ਼ ਨਹੀਂ ਪਤਾ ਲੱਗਦੀ ਉਹਨੂੰ ਫੇਰ ਦੁਬਾਰਾ ਸੁਣ ਲਿਆ ਕਰੋ। ਹਾਂ, ਜੇ ਬਿਲਕੁਲ ਵੀ ਨਹੀਂ ਤੁਹਾਨੂੰ ਪਤਾ ਲੱਗ ਰਿਹਾ ਵੀ ਉਹ ਕੀ ਬੋਲਿਆ, ਕਿਸੇ ਵੇਲੇ ਬੋਲਣ ਦੇ ਵਿੱਚ ਥੋੜੀ ਜਿਹੀ ਮਿਸਟੇਕ ਵੀ ਹੋ ਸਕਦੀ ਹੈ ਮੇਰੇ ਕੋਲ, ਫਿਰ ਤੁਸੀਂ ਫੋਨ ਕਰਕੇ ਉਸ ਚੀਜ਼ ਬਾਰੇ ਪੁੱਛ ਸਕਦੇ ਹੋ। ਤੇ ਜੇ ਤੁਸੀਂ ਫੋਨ ਕਰਕੇ ਇਹ ਕਹੋ ਕਿ ਸਾਨੂੰ ਲਿਸਟ ਬਣਾ ਕੇ ਸੈਂਡ ਕਰ ਦਿਓ ਕੱਲੇ ਕੱਲੇ ਨੂੰ, ਉਹ ਨਹੀਂ ਮੈਂ ਕਰ ਸਕਦੀ। ਆਪਾਂ ਬਹੁਤ ਵਾਰੀ ਵੀਡੀਓ ਦੇ ਵਿੱਚ ਦੱਸਿਆ, ਅਨਾਜ ਵਾਲੀ ਵੀਡੀਓ ਦੇ ਵਿੱਚ ਵੀ ਜ਼ਿਆਦਾ ਇਹੀ ਮੈਸੇਜ ਆਉਂਦੇ ਨੇ, ਫੋਨ ਵੀ ਇਹੀ ਆਉਂਦੇ ਆ ਕਿ ਸਾਨੂੰ ਕੱਲੀ ਕੱਲੀ ਚੀਜ਼ ਜਿਹੜੀ ਲਿਖਾ ਦਿਓ। ਆਪਾਂ ਵੀਡੀਓ ਦੇ ਵਿੱਚ ਸਾਰੀ ਦੱਸੀ ਹੁੰਦੀ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਤੇ ਬਾਕੀ ਇਹ ਮਸਾਲਿਆਂ ਦੇ ਨਾਮ ਦੱਸਣ ਤੋਂ, ਇਹ ਸਾਰੀ ਕੁਆਂਟੀਟੀ ਦੱਸਣ ਤੋਂ ਪਹਿਲਾਂ ਆਪਾਂ ਹਮੇਸ਼ਾ ਦੀ ਤਰ੍ਹਾਂ ਇਹ ਕਹਿ ਦਿੰਦੇ ਆ ਕਿ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਮੇਰੇ ਵਾਂਗੂ, ਉਹ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਆ, ਉਹ ਤੁਸੀਂ ਵੀਡੀਓ ਸਕਿਪ ਕਰਕੇ ਜਾ ਸਕਦੇ ਹੋ। ਆਪਣਾ ਤੁਸੀਂ ਗਿਆਨ ਨਾ ਝਾੜਿਓ, ਕਿਉਂਕਿ ਬਹੁਤ ਹੀ ਜ਼ਿਆਦਾ ਸਿਆਣੇ ਬਣ ਜਾਂਦੇ ਆ, ਫਿਰ ਕਮੈਂਟ ਕਰਦੇ ਆ ਪੁੱਠੇ ਸਿੱਧੇ। ਸੋ ਇਸ ਕਰਕੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਹੁਣੇ ਵੀਡੀਓ ਸਕਿਪ ਕਰਕੇ ਜਾ ਸਕਦੇ ਹੋ। ਤੇ ਆਓ ਜੀ, ਆਪਾਂ ਤੁਹਾਨੂੰ ਕੁਆਂਟੀਟੀ ਦੱਸਦੇ ਹਾਂ। ਇਹ 18 ਮਸਾਲੇ ਨੇ ਕੁੱਲ ਜਿਹੜੇ ਤੁਸੀਂ ਦੇਖ ਰਹੇ ਹੋ। ਤੇ ਇਹ ਵੀ ਤੁਸੀਂ ਦੇਖਿਓ ਕਿ ਜਿਹੜਾ ਤੁਸੀਂ ਮਿਕਸ ਮਸਾਲਾ ਲਿਆਉਂਦੇ ਹੋ, ਉਹਦੇ 'ਚ ਦੋ ਤਿੰਨ ਮਸਾਲੇ ਹੀ ਹੁੰਦੇ ਆ। ਇਹ ਹੈਗੇ ਆ ਜੀ ਚੱਕਰ ਫੁੱਲ, ਇਹ ਦੇਖੋ, ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ 20 ਗ੍ਰਾਮ। ਇਹ ਕਿੰਨੇ ਮਸਾਲੇ ਦੀ ਕੁਆਂਟੀਟੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਇਹ ਹੈਗਾ ਜੈਫਲ, ਇਹ ਵੀ 20 ਗ੍ਰਾਮ, ਜੈਵਿੱਤਰੀ, ਇਹ ਵੀ 20 ਗ੍ਰਾਮ, ਤੇ ਇਹ ਹੈਗੀਆਂ ਗੁਲਾਬ ਦੀਆਂ ਪੱਤੀਆਂ, ਇਹ ਵੀ 20 ਗ੍ਰਾਮ। ਬਾਕੀ ਇਹ ਜਿੰਨੀ ਜਿੰਨੀ ਆਪਾਂ ਕੁਆਂਟੀਟੀ ਤੁਹਾਨੂੰ ਦੱਸਣ ਦੇ ਆ ਨਾ, ਇਹ ਇੰਨੀ ਇੰਨੀ ਹੀ ਰੱਖਿਓ, ਕਿਉਂਕਿ ਜਿੰਨੇ ਮਸਾਲੇ ਦੀ ਆਪਾਂ ਕੁਆਂਟੀਟੀ ਤੁਹਾਨੂੰ ਦੱਸਾਂਗੇ, ਜੇ ਉਹਦੇ ਵਿੱਚ ਵੱਧ ਘੱਟ ਹੋ ਗਿਆ ਨਾ ਤੇ ਉਹ ਟੇਸਟ ਨਹੀਂ ਬਣਦਾ। ਬਾਕੀ ਹਰ ਇੱਕ ਮਸਾਲੇ ਦੇ ਆਪਣੇ ਆਪਣੇ ਗੁਣ ਆ ਤੇ ਕਿਹੜੇ ਮਸਾਲੇ ਦੇ ਕਿਹੜੇ ਗੁਣ ਆ, ਜੇਕਰ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਆਪਾਂ ਐਂਡ ਸਕਰੀਨ ਤੇ ਉਹ ਵੀਡੀਓ ਲਾ ਦਾਂਗੇ। ਇਹ ਲੌਂਗ ਆ ਗਏ ਜੀ, ਇਹ ਵੀ 20 ਗ੍ਰਾਮ, ਇਹ ਮਾਘ ਆ, ਇਹ ਵੀ 20 ਗ੍ਰਾਮ, ਤੇ ਇਹ ਆ ਜਾਂਦੀ ਜੀ ਸੁੰਢ, ਇਹਦੇ ਵਿੱਚ ਹੁਣ ਆਪਾਂ ਪਾ ਰਹੇ ਹਾਂ 60 ਗ੍ਰਾਮ। ਤੇ ਇਹਦੇ ਬਾਰੇ ਨਾ ਮਸਲਾ ਬਹੁਤ ਚੱਲਦਾ ਪਿਆ ਵਾ ਵੀ ਇਹ ਸੁੰਢ ਹੁੰਦੀ ਆ, ਕੁਛ ਵੱਖਰੀ ਚੀਜ਼ ਹੁੰਦੀ ਆ ਕਿ ਅਦਰਕ ਸੁੱਕਾ ਹੁੰਦਾ ਵਾ। ਵੈਸੇ ਹੁੰਦਾ ਇਹ ਅਦਰਕ ਸੁੱਕਾ ਹੀ ਆ, ਤੇ ਬਾਕੀ ਜਿਹੜੇ ਗਿਆਨ ਝਾੜਨ ਵਾਲੇ ਉਹਨਾਂ ਨੇ ਦੱਸ ਦੇਣਾ ਵਾ ਵੀ ਇਹ ਕੀ ਚੀਜ਼ ਹੁੰਦੀ ਹੈ। ਉਹਨਾਂ ਨੇ ਫਿਰ ਕਮੈਂਟ ਕਰਕੇ ਆ ਜਾਣਾ ਵਾ ਵੀ ਨਹੀਂ ਮੈਡਮ ਜੀ, ਆਹ ਚੀਜ਼ ਹੁੰਦੀ। ਅਸੀਂ ਬੜੀ ਜਗ੍ਹਾ ਤੋਂ ਪਤਾ ਕੀਤਾ ਵਾ, ਇਹ ਸੁੱਕਾ ਹੋਇਆ ਅਦਰਕ ਹੀ ਹੁੰਦਾ, ਜਿਹਨੂੰ ਡਰਾਈ ਜਿੰਜਰ ਬੋਲ ਦਿੰਦੇ ਆ ਨਾ, ਉਹ ਇਹ ਚੀਜ਼ ਹੁੰਦੀ ਆ ਸੁੰਢ। ਗੁਣਾਂ ਨਾਲ ਭਰਪੂਰ ਇੱਕ ਮਸਾਲਾ ਆਪਾਂ ਹੋਰ ਇਹਦੇ ਵਿੱਚ ਐਡ ਕਰ ਰਹੇ ਹਾਂ ਹੁਣ, ਉਹ ਹੈਗੀ ਹੈ ਜੀ ਹਿੰਗ। ਇਹ ਵੀ ਪਾਵਾਂਗੇ ਆਪਾਂ ਇਹਦੇ ਵਿੱਚ 20 ਗ੍ਰਾਮ। ਇਹ 200 ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਾਲੀ ਮਿਰਚ। ਤੇ ਜੇਕਰ ਥੋੜਾ ਜਿਹਾ ਤਿੱਖਾ ਤੁਹਾਨੂੰ ਮਸਾਲਾ ਚਾਹੀਦਾ ਤਾਂ ਤੁਸੀਂ ਵੱਧ ਵੀ ਕਰ ਸਕਦੇ ਹੋ। ਆਪਾਂ ਇਹਦੇ ਵਿੱਚ 100 ਗ੍ਰਾਮ ਐਡ ਕਰ ਰਹੇ ਹਾਂ ਸੁੱਕੀ ਲਾਲ ਮਿਰਚ, 20 ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਤੇਜ ਪੱਤਾ, ਤੇ 200 ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਮੋਟੀ ਇਲਾਚੀ, ਤੇ 200 ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇਹ ਹਰੀ ਇਲਾਚੀ, ਜਿਹਨੂੰ ਛੋਟੀ ਇਲਾਚੀ ਬੋਲਦੇ ਆਪਾਂ। ਤੇ 60 ਗ੍ਰਾਮ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦਾਲਚੀਨੀ। ਦਾਲਚੀਨੀ ਦੇ ਬਹੁਤ ਜ਼ਿਆਦਾ ਫਾਇਦੇ ਆ, ਬਹੁਤ ਹੀ ਇਹ ਗੁਣਕਾਰੀ ਹੁੰਦੀ ਆ। ਇਹਦੇ ਕੀ ਕੀ ਫਾਇਦੇ ਆ, ਇਹ ਵੀ ਆਪਾਂ ਚੈਨਲ ਤੇ ਪਹਿਲਾਂ ਵੀਡੀਓ ਬਣਾ ਕੇ ਪਾਈ ਆ। ਅੱਗੇ 300 ਗ੍ਰਾਮ ਆ ਗਈ ਜੀ ਇਹ ਜਵੈਣ।
ਤੇ ਇਹ ਆ ਗਿਆ ਜੀ ਸ਼ਾਹੀ ਲੋਕਾਂ ਵਾਸਤੇ ਸ਼ਾਹੀ ਜੀਰਾ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ 300 ਗ੍ਰਾਮ। ਵੈਸੇ ਤੁਸੀਂ ਦੇਖਿਆ ਹੋਊਗਾ ਵੀ ਨਾਰਮਲ ਜੀਰਾ ਹੁੰਦਾ ਮਸਾਲੇ ਦੇ ਵਿੱਚ, ਤੇ ਇਹ ਹੈਗਾ ਜੀ ਸ਼ਾਹੀ ਜੀਰਾ। ਇਹਨੂੰ ਕਾਲਾ ਜੀਰਾ ਵੀ ਬੋਲਿਆ ਜਾਂਦਾ ਤੇ ਸ਼ਾਹੀ ਜੀਰਾ ਵੀ ਬੋਲਿਆ ਜਾਂਦਾ। ਇਹਦੀ ਇਦਾਂ ਦੀ ਪਛਾਣ ਹੁੰਦੀ ਹੈ ਜੀ। ਤੇ ਇੱਧਰ ਆ ਗਿਆ ਜੀ ਆਪਣਾ ਜਿਹੜਾ ਸਫੇਦ ਜੀਰਾ, ਜਿਹੜਾ ਆਮ ਜੀਰਾ ਆਪਾਂ ਵਰਤਦੇ ਹਾਂ। ਇਹ ਤੁਸੀਂ ਦੇਖੋ, ਇਹਦੀ ਦੇਖੋ ਪਛਾਣ ਤੇ ਇਹਦੀ ਪਛਾਣ ਦੇਖੋ। ਦੇਖੋ, ਦੋਨਾਂ ਦੀ ਪਛਾਣ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ। ਦੇਖੋ, ਫਰਕ ਦੇਖੋ ਦੋਨਾਂ ਦੇ ਵਿੱਚ। ਇਹ ਸ਼ਾਹੀ ਜੀਰਾ ਹੁੰਦਾ ਤੇ ਇਹ ਹੁੰਦਾ ਜੀ ਆਮ ਜੀਰਾ ਜਿਹੜਾ ਆਪਾਂ ਵਰਤਦੇ ਆ ਘਰਾਂ ਦੇ ਵਿੱਚ। ਤੇ ਬਾਕੀ ਆਪਾਂ ਥੋੜੀ ਜਿਹੀ ਇਹਦੀ ਤੁਹਾਨੂੰ ਮੋਟੀ ਜਿਹੀ ਨਿਸ਼ਾਨੀ ਦੱਸ ਦਿੰਦੇ ਆ ਵੀ ਜਿਵੇਂ ਉਹ ਥੋੜਾ ਜਿਹਾ ਚਿੱਟਾ ਚਿੱਟਾ ਜਿਹਾ ਹੁੰਦਾ, ਇਹ ਥੋੜਾ ਕਾਲਾ ਜੀਰਾ ਜਿਹਾ ਹੁੰਦਾ, ਜਿਵੇਂ ਕਾਲਾ ਰੰਗ ਹੁੰਦਾ, ਤੇ ਦੂਜਾ ਇਹ ਹੁੰਦਾ ਵੀ ਜਿਵੇਂ ਦੋ ਫੜ ਕੀਤਾ ਹੁੰਦਾ, ਇਦਾਂ ਦੀ ਇਹਦੀ ਜਿਹੜੀ ਪਛਾਣ ਹੁੰਦੀ ਆ। ਵੈਸੇ ਦੁਕਾਨਦਾਰ ਜਿਹੜੇ ਨਾ ਉਹੀ ਵੇਚੀ ਜਾਂਦੇ ਜੀ, ਆਹੀ ਸ਼ਾਹੀ ਜੀਰਾ, ਆਹੀ ਕਾਲਾ ਜੀਰਾ। ਇਹਦੇ ਤੇ ਵੀ ਬੜੇ ਗਿਆਨ ਝਾੜਨ ਵਾਲੇ ਆਏ ਸੀਗੇ। ਤੇ ਇਹ ਸਾਰੇ ਜਿਹੜੇ ਮਸਾਲੇ ਆ, ਇਹਨਾਂ ਦੇ ਵਿੱਚ ਇੱਕ ਮਸਾਲਾ ਤੁਸੀਂ ਹੋਰ ਐਡ ਕਰ ਸਕਦੇ ਹੋ ਜੇਕਰ ਤੁਸੀਂ ਗਰਮ ਮਸਾਲੇ 'ਚ ਉਹਨੂੰ ਐਡ ਕਰਨਾ। ਵੈਸੇ ਅਸੀਂ ਰੈਗੂਲਰ ਉਹਨੂੰ ਸਬਜ਼ੀ ਦੇ ਵਿੱਚ ਇਸਤੇਮਾਲ ਕਰਦੇ ਹਾਂ, ਉਹ ਹੈਗੀ ਹੈ ਜੀ ਰਤਨਜੋਤ। ਤੁਸੀਂ ਇਹਦੇ ਵਿੱਚ 20 ਗ੍ਰਾਮ ਰਤਨਜੋਤ ਵੀ ਪਾ ਸਕਦੇ ਹੋ। ਰਤਨਜੋਤ ਜਿਹੜੀ ਉਹ ਠੰਡ ਤੋਂ ਵੀ ਤੁਹਾਨੂੰ ਬਚਾਊਗੀ ਤੇ ਬਹੁਤ ਜ਼ਿਆਦਾ ਉਹਦੇ ਫਾਇਦੇ ਹੁੰਦੇ ਆ। ਉਹ ਵੀ ਆਪਾਂ ਵੱਖਰੀ ਵੀਡੀਓ ਬਣਾ ਕੇ ਚੈਨਲ ਤੇ ਪਾਈ ਸੀਗੀ ਵੀ ਰਤਨਜੋਤ ਦੇ ਕੀ ਫਾਇਦੇ ਹੁੰਦੇ ਆ। ਤੇ ਬਾਕੀ ਇਹਨਾਂ ਸਾਰਿਆਂ ਮਸਾਲਿਆਂ ਦੇ ਵਿੱਚ ਧਨੀਆ ਕਿੰਨਾ ਪਾਉਣਾ ਵਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਇਹ ਧਨੀਏ ਦੇ ਵਿੱਚ ਮਿਕਸ ਕਰਨਾ ਵਾ। ਧਨੀਏ ਦਾ ਜਿਹੜਾ weight ਹੈਗਾ, ਇਹ ਹੈਗਾ ਜੀ 1 ਕਿਲੋ, ਤੇ ਕੁੱਲ ਮਸਾਲੇ ਦਾ ਆਪਾਂ ਜਿਹੜਾ weight ਆ, ਇਹ 2 ਕਿਲੋ ਮਸਾਲੇ ਦਾ ਆਪਾਂ ਜਿਹੜਾ ਮਸਾਲਾ ਬਣਾ ਰਹੇ ਆ, ਉਹਦੇ ਵਿੱਚ ਇਹ ਜਿਹੜਾ ਤੁਸੀਂ ਧਨੀਆ ਵਾ ਉਹ 1 ਕਿਲੋ ਪਾਉਣਾ। ਤੇ ਜਦੋਂ ਆਪਾਂ ਗਰਮੀਆਂ ਦਾ ਬਣਾਉਂਦੇ ਆ ਮਸਾਲਾ, ਉਦੋਂ ਤੁਸੀਂ 1.5 ਕਿਲੋ ਵਿੱਚ ਧਨੀਆ ਰੱਖਣਾ ਹੁੰਦਾ ਤੇ ਬਾਕੀ ਜਿਹੜੇ ਮਸਾਲੇ ਇਸ ਤਰ੍ਹਾਂ ਤੁਸੀਂ ਰੱਖਣੇ ਹੁੰਦੇ ਆ। ਇਹਦੇ ਵਿੱਚ ਤੁਸੀਂ ਜਿਹੜੀ ਸੁੰਢ ਦੀ ਕੁਆਂਟੀਟੀ ਆ ਉਹ ਘਟਾਉਣੀ ਹੁੰਦੀ ਆ, ਹਿੰਗ ਦੀ ਥੋੜੀ ਕੁਆਂਟੀਟੀ ਘਟਾ ਦੇਣੀ ਹੁੰਦੀ ਆ। ਰਤਨਜੋਤ ਨੂੰ ਸਕਿਪ ਕਰ ਸਕਦੇ ਹੋ, ਬਾਕੀ ਉਹਦੀ ਵੀਡੀਓ ਆਪਾਂ ਫੇਰ ਚੈਨਲ ਤੇ ਅਗਲੀਆਂ ਗਰਮੀਆਂ ਦੇ ਵਿੱਚ ਪਾ ਦਾਂਗੇ। ਤੇ ਇਹ ਆਪਾਂ ਇਹਦੇ ਵਿੱਚ 1 ਕਿਲੋ ਤੁਸੀਂ ਦੇਖ ਸਕਦੇ ਹੋ, ਦੇਖੋ ਐ ਹਰਿਆ ਹਰਿਆ ਧਨੀਆ ਲਿਆ ਹੈ, ਸੁੱਕਾ ਵਾ ਪਰ ਹਰਿਆ ਹਰਿਆ ਪੂਰਾ, ਦੇਖੋ ਐ ਸਾਫ਼ ਮੋਟਾ ਮੋਟਾ ਧਨੀਆ। ਇਹ ਵੀ ਤੁਸੀਂ ਧਿਆਨ ਰੱਖਿਆ ਕਰੋ ਕਿ ਜਿਹੜਾ ਤੁਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਹੋ, ਉਹਦੇ ਵਿੱਚ ਧਨੀਆ ਕਿਤੇ ਲੱਗਾ ਵੀ ਹੁੰਦਾ ਵਾ ਤੇ ਉਹ ਜਿਹੜਾ ਟੇਸਟ ਨਹੀਂ ਨਿਕਲ ਕੇ ਆਉਂਦਾ ਮਸਾਲੇ ਚੋਂ ਜਿਹੜਾ ਆਪਾਂ ਨੂੰ ਟੇਸਟ ਚਾਹੀਦਾ, ਕਿਉਂਕਿ ਕੰਮ ਦੀ ਚੀਜ਼ ਤੇ ਸਾਰਾ ਜਿਹੜਾ ਕੀੜੇ ਨੇ ਉਹ ਖਾ ਲਈ ਹੁੰਦੀ ਵਿੱਚੋਂ ਤੇ ਸਿਰਫ ਖੋਲ ਹੁੰਦਾ ਆਪਣੇ ਕੋਲ। ਤਾਂ ਕਰਕੇ ਉਹ ਜਿਹੜੇ ਆਪਾਂ ਕਹਿੰਦੇ ਨਾ, ਲਓ ਜੀ, ਜਦੋਂ ਹਲਵਾਈ ਬਣਾਉਂਦੇ ਆ ਚੀਜ਼ਾਂ, ਚਾਹੇ ਹੋਟਲਾਂ 'ਚ ਬਣਦੀਆਂ, ਤੇ ਉਦੋਂ ਬੜੀ ਸਮੈਲ ਆਉਂਦੀ, ਸਾਡੇ ਕਿਉਂ ਨਹੀਂ ਸਮੈਲ ਆਉਂਦੀ? ਇਸ ਤਰ੍ਹਾਂ ਤੁਸੀਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵਾ, ਇਹ ਮਸਾਲੇ ਪਾ ਕੇ ਇੰਨੀ ਕੁਆਂਟੀਟੀ ਰੱਖ ਕੇ ਜੇਕਰ ਤੁਸੀਂ ਮਸਾਲਾ ਤਿਆਰ ਕਰੋਗੇ ਨਾ, ਦੇਖੋ ਤੁਹਾਡੀ ਜਿਹੜੀ ਰਸੋਈ ਆ ਉਹ ਮਹਿਕ ਉੱਠਣੀ ਗਰਮ ਮਸਾਲੇ ਦੇ ਨਾਲ ਤੇ ਸਬਜ਼ੀ ਦੀ ਖੁਸ਼ਬੂ ਜਿਹੜੀ ਗੁਆਂਢੀਆਂ ਘਰੇ ਵੀ ਜਾਊਗੀ, ਅਗਲੇ ਪੁੱਛਣਗੇ ਵੀ ਕਿਹੜਾ ਮਸਾਲਾ ਪਾ ਕੇ ਤੁਸੀਂ ਸਬਜ਼ੀ ਬਣਾਈ ਆ। ਬਾਕੀ ਦੁਕਾਨਦਾਰ ਕੋਈ ਵੀ ਸੁੱਟਦਾ ਨਹੀਂ ਕੋਈ ਚੀਜ਼ ਵੀ, ਜਿਵੇਂ ਤੁਹਾਨੂੰ ਪਤਾ ਆਮ ਹੀ ਚੀਜ਼ਾਂ ਜਿਹੜੀਆਂ ਖਰਾਬ ਹੋ ਜਾਂਦੀਆਂ, ਧਨੀਆ ਵਾ ਇਹ ਲੱਗ ਜਾਂਦਾ ਵਾ, ਮਿਰਚਾਂ ਉਹ ਇਹ ਖਰਾਬ ਹੋ ਜਾਂਦੀਆਂ, ਤੇਜ ਪੱਤਾ ਵੀ ਕਿਸੇ ਵੇਲੇ ਸੁੰਡੀ ਲੱਗੀ ਹੁੰਦੀ, ਸਾਰਾ ਖਾਧਾ ਹੁੰਦਾ ਵਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਵੇਸਣ ਵੀ ਆਪਾਂ ਘਰੇ ਤਿਆਰ ਕਰਦੇ ਆਂ ਜੀ, ਬਹੁਤ ਭੈਣ ਭਰਾ ਆਪਣੇ ਕੋਲ ਮੰਗਾਉਂਦੇ ਵੀ ਆ, ਕਿਉਂਕਿ ਬਾਜ਼ਾਰੋਂ ਜਿਹੜਾ ਵੇਸਣ ਆ ਉਹ ਜਿਹੜੇ ਛੋਲੇ ਜਿਹੜੇ ਲੱਗ ਚੁੱਕੇ ਹੁੰਦੇ ਆ, ਖਰਾਬ ਹੋ ਚੁੱਕੇ ਹੁੰਦੇ ਆ, ਉਹਨਾਂ ਦਾ ਵੇਸਣ ਤਿਆਰ ਕੀਤਾ ਜਾਂਦਾ। ਆਪਾਂ ਜਿਹੜਾ ਘਰੇ ਸ਼ੁੱਧ ਜਿਹੜੀ ਆ ਚਣੇ ਦੀ ਦਾਲ ਆ, ਉਹਨੂੰ ਧੋ ਕੇ ਸੁਕਾ ਕੇ ਫਿਰ ਵੇਸਣ ਤਿਆਰ ਕਰਦੇ ਆ ਘਰ ਦੀ ਚੱਕੀ ਤੇ। ਜੇਕਰ ਤੁਸੀਂ ਉਹ ਵੀ ਮੰਗਾਉਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਹੁਣ ਇਹ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਮਿਲਾ ਦਿੰਨੇ ਆ। ਲਓ ਜੀ, ਸਾਰੇ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਮਿਕਸ ਕਰ ਲਏ ਆ ਤੇ ਇਹਨਾਂ ਨੂੰ ਦੋ ਧੁੱਪਾਂ ਲਾਵਾਂਗੇ ਚੰਗੀ ਤਰ੍ਹਾਂ। ਵੈਸੇ ਪਹਿਲਾਂ ਵੀ ਮੈਂ ਸੁਕਾਇਆ ਵਾ, ਪਰ ਹੁਣ ਫੇਰ ਇਹਨੂੰ ਆਪਾਂ ਹੋਰ ਸੁਕਾਵਾਂਗੇ ਤੇ ਫੇਰ ਆਪਾਂ ਇਹ ਜਿਹੜਾ ਮਸਾਲਾ ਹਮਾਮ ਦਸਤੇ ਦੇ ਵਿੱਚ ਕੁੱਟ ਕੇ ਫੇਰ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ। ਆਮ ਹੀ ਤੁਸੀਂ YouTube ਤੇ ਵੀਡੀਓ ਦੇਖਦੇ ਨਾ, ਹਲਵਾਈਆਂ ਕੋਲ ਜਾਂਦੇ ਆ ਜੀ, ਕਿੰਨੇ ਮਸਾਲੇ ਪਾ ਕੇ ਤੁਸੀਂ ਇਹ ਜਿਹੜੀ ਸਬਜ਼ੀ ਬਣਾਈ ਆ, ਆਹ ਲਓ ਜੀ, ਆਹ ਮਸਾਲਾ ਲੈ ਕੇ ਤੁਸੀਂ ਸਬਜ਼ੀ ਬਣਾ ਦਿਓ। ਇਹੀ ਮਸਾਲਾ ਉਹ ਹੁੰਦਾ ਜੀ। ਇਹ ਦੇਖੋ, ਜਿਹੜੀਆਂ ਹੋਟਲਾਂ ਦੇ ਵਿੱਚ ਤੁਹਾਨੂੰ ਸਬਜ਼ੀਆਂ ਦੀ ਖੁਸ਼ਬੂ ਆਉਂਦੀ ਹੈ ਨਾ, ਇਹੋ ਜਿਹੇ ਮਸਾਲੇ ਪਾ ਕੇ ਉਹਨਾਂ ਨੇ ਮਸਾਲੇ ਤਿਆਰ ਕੀਤੇ ਹੁੰਦੇ ਆ। ਪਰ ਇਹ ਤੁਸੀਂ ਦੇਖਿਆ ਕਰੋ ਵੀ ਹੋਟਲ ਦੇ ਵਿੱਚ ਸਬਜ਼ੀ ਜਿਹੜੀ ਉਹ ਤੜਕਾ ਬਹੁਤ ਪੁਰਾਣਾ ਹੁੰਦਾ ਵਾ, ਮਸਾਲੇ ਉਹਦੇ ਵਿੱਚ ਇਹ ਪਾ ਦਿੰਦੇ ਆ। ਤੁਸੀਂ ਇਹ ਘਰੇ ਆਪਣਾ ਮਸਾਲਾ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਕੋਲ ਮੰਗਵਾਉਣਾ, ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਕਿਸੇ ਵੀ ਕਿਸਮ ਦਾ ਅਚਾਰ, ਕਿਸੇ ਕਿਸਮ ਦੀ ਪੰਜੀਰੀ, ਪਾਪੜ, ਵੜੀਆਂ, ਮਿਕਸ ਆਟਾ, ਚਾਹੇ ਮਸਾਲੇ, ਆਰਗੈਨਿਕ ਹਲਦੀ, ਘਰ ਦੀ ਬਣੀ ਹੋਈ ਦੇਗੀ ਲਾਲ ਮਿਰਚ ਤੁਸੀਂ ਸਾਡੇ ਕੋਲ ਮੰਗਵਾਉਣੀ ਹੋਵੇ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਬਾਕੀ ਕਈ ਲੋਕ ਕਹਿ ਦਿੰਦੇ ਆ ਕਿ ਮੈਡਮ ਜੀ, ਅਸੀਂ ਇੱਥੇ ਆ ਕੇ ਵੇਖ ਕੇ ਫਿਰ ਸਮਾਨ ਲੈ ਕੇ ਜਾਵਾਂਗੇ। ਉਹਨਾਂ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਾਂ ਕੋਈ ਵੀ ਸਮਾਨ ਜਿਹੜਾ ਵੱਧ ਬਣਾ ਕੇ ਨਹੀਂ ਰੱਖਦੇ। ਕਿਸੇ ਦਾ ਆਰਡਰ ਆਵੇ ਤੇ ਆਰਡਰ ਤੇ ਹੀ ਆਪਾਂ ਤਿਆਰ ਕਰਦੇ ਹਾਂ ਤੇ ਉਹੀ ਤਾਜ਼ਾ ਤਾਜ਼ਾ ਸਮਾਨ ਆਪਾਂ ਅਗਲੇ ਨੂੰ ਭੇਜ ਦਿੰਦੇ ਹਾਂ। ਹਾਂ, ਪਾਈਆ ਖੰਡ ਜੇ ਸਾਡੇ ਕੋਲ ਵੱਧ ਜੇ, ਉਹ ਵੱਖਰੀ ਗੱਲ ਹੁੰਦੀ ਆ। ਬਾਕੀ ਆਪਾਂ ਆਨਲਾਈਨ ਹੀ ਭੇਜਦੇ ਹਾਂ। ਆਪਾਂ ਘਰੇ ਆਉਣਾ ਜਮਾਂ ਹੀ ਬੰਦ ਕੀਤਾ ਹੋਇਆ ਵਾ। ਉਹ ਕਿਉਂ ਬੰਦ ਕੀਤਾ, ਆਪਾਂ ਪਹਿਲਾਂ ਵੀ ਚੈਨਲ ਤੇ ਇੱਕ ਵੀਡੀਓ ਪਾਈ ਸੀ ਵੀ ਆਪਾਂ ਕੋਈ ਵੀ ਹੈਪਨਿੰਗ ਹੋਣ ਤੋਂ ਡਰਦੇ ਆ, ਇਸ ਕਰਕੇ ਆਪਾਂ ਘਰੇ ਕਿਸੇ ਨੂੰ ਵੀ ਨਹੀਂ ਬੁਲਾਉਂਦੇ ਹੈਗੇ। ਜਿੰਨੇ ਕਿਸੇ ਨੇ ਸਮਾਨ ਮੰਗਾਉਣਾ, ਸਾਨੂੰ ਤੁਸੀਂ ਆਰਡਰ ਦਿਓ। ਜੇਕਰ ਤੁਸੀਂ ਸਾਡੇ ਕੋਲ ਫੜ ਕੇ ਲੈ ਕੇ ਜਾਣਾ ਤੇ ਅਸੀਂ ਆਪਾਂ ਘਰ ਤੋਂ ਥੋੜ੍ਹੀ ਦੂਰ ਤੁਹਾਨੂੰ ਫੜਾ ਦਿਆ ਕਰਾਂਗੇ। ਸਮਾਨ ਜਿਹੜਾ ਆਪਾਂ ਘਰ ਦੇ ਵਿੱਚ ਤਿਆਰ ਕਰਦੇ, ਕੋਈ ਦੁਕਾਨ ਨਹੀਂ ਆ ਵੀ ਮੈਂ ਵਾਧੂ ਸੈਂਪਲ ਬਣਾ ਕੇ ਰੱਖੇ ਹੋਣ ਤੇ ਤੁਸੀਂ ਉਹ ਲੈ ਜਾਓ, ਕਿਉਂਕਿ ਆਮ ਹੀ ਜਿਹੜੇ ਕਸਟਮਰ ਆ ਸਾਰੇ ਮੈਨੂੰ ਕਹਿੰਦੇ ਕਿ ਮੈਡਮ, ਸਾਨੂੰ ਤਾਜ਼ੀ ਚੀਜ਼ ਚਾਹੀਦੀ ਆ। ਸੋ ਆਪਾਂ ਤਾਜ਼ੀ ਹੀ ਬਣਾ ਕੇ ਦਿੰਨੇ ਆ, ਤਾਂ ਹੀ ਆਪਾਂ ਇੱਕ ਹਫ਼ਤੇ ਦਾ ਟਾਈਮ ਲੈਂਦੇ ਆ। ਤੇ ਜੇਕਰ ਤੁਹਾਨੂੰ ਵੀ ਕੋਈ ਸਮਾਨ ਚਾਹੀਦਾ ਵਾ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ। ਵੀਡੀਓ ਦੇ ਵਿੱਚ ਸਿਰਫ ਸਮਾਨ ਆਰਡਰ ਕਰਨ ਵਾਸਤੇ ਹੀ ਫੋਨ ਕਰਿਆ ਕਰੋ, ਇਹ ਤੁਹਾਨੂੰ ਆਪਾਂ ਬਾਰ-ਬਾਰ ਕਹਿੰਦੇ ਆ। ਜਿਹੜੇ ਐਵੇਂ ਰੇਟ ਪੁੱਛ ਕੇ ਫਿਰ ਚਾਹੇ ਐਵੇਂ ਫਾਲਤੂ ਦੇ ਸਵਾਲ ਪੁੱਛਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਨਾ ਫੋਨ ਕਰਿਆ ਕਰੋ, ਕਿਉਂਕਿ ਸਾਰਿਆਂ ਦੇ ਕੋਲ ਆਪੋ ਆਪਣਾ ਟਾਈਮ ਜਿਹੜਾ ਕੀਮਤੀ ਹੁੰਦਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।